ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਸ ਸਮੇਂ ਜੋ ਅਸੀਂ ਅਲੱਗ-ਅਲੱਗ ਖੇਤਾਂ ਦੇ ਵਿੱਚ ਜਾ ਰਹੇ ਹਾਂ ਤਾਂ ਕਈ ਜਗ੍ਹਾ ਤੇ ਕਈ ਸਾਰੀਆਂ ਦਿੱਕਤਾਂ ਆ ਰਹੀਆਂ। ਜੋ ਦਿੱਕਤ ਮੈਂ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਹਾਂ ਕਿ ਇਹ ਪਿਛਲੇ ਦਿਨੀਂ ਮੋਗਾ ਜ਼ਿਲ੍ਹੇ ਦਾ ਪਿੰਡ ਹੈ ਦੌਲਤਪੁਰਾ ਉੱਚਾ ਤੇ ਦੌਲਤਪੁਰਾ ਨੀਵਾਂ। ਇੱਥੋਂ ਦੇ ਕੁਝ ਕਿਸਾਨ ਵੀਰਾਂ ਦੇ ਨਾਲ ਜਿਹੜਾ ਹੈਗਾ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਚ ਉਹਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਦੇਖਿਆ ਕਿ ਹਾਲਾਤ ਕੀ ਹੈ। ਹਾਲਾਤ ਇਹ ਸੀਗੇ ਕਿ ਕਿਸਾਨ ਵੀਰ ਦਾ jhona ਨਹੀਂ ਚੱਲ ਰਿਹਾ ਸੀਗਾ, jhona ਜਿਹੜਾ ਹੈਗਾ ਰੁਕਿਆ ਹੋਇਆ ਹੈ, ਬੂਟੇ ਗਲ ਰਹੇ ਹੈ, ਬੂਟੇ ਬੌਣੇ ਰਹਿ ਗਏ ਹੈ। ਤਾਂ ਜ਼ਮੀਨੀ ਹਕੀਕਤ ਜਾ ਕੇ ਜਦੋਂ ਦੇਖੀ ਤਾਂ ਉੱਥੇ ਪਤਾ ਲੱਗਿਆ ਕਿ ਇਸ ਕਿਸਾਨ ਸਾਥੀ ਨੇ ਕਈ ਸਾਰੀਆਂ ਚੀਜ਼ਾਂ ਖੇਤ 'ਚ ਪਾਈਆਂ ਨੇ। ਇੱਕ ਕਿਸਾਨ ਸਾਥੀ ਨਹੀਂ, ਉਸ ਏਰੀਏ ਦੇ ਕਈ ਸਾਰੇ ਕਿਸਾਨ ਸਾਥੀਆਂ ਦੇ ਖੇਤਾਂ ਦੇ ਹਾਲਾਤ ਸੀਗੇ। ਤਾਂ ਕੀ ਬਣਿਆ, ਤੁਸੀਂ ਇਹ ਵੀਡੀਓ ਦੇਖੋ। ਇਹ ਮੈਂ ਇਸ ਖੇਤ ਦੇ ਵਿੱਚ ਗਿਆ, ਜਿਵੇਂ ਮੈਂ ਪਹਿਲਾਂ 2 ਤੋਂ 3 ਵੀਡੀਓ ਅਪਲੋਡ ਕਰ ਚੁੱਕਾ ਹਾਂ, ਉਸੇ ਹੀ ਤਰੀਕੇ ਦੇ ਨਾਲ ਇਸ ਖੇਤ ਦੇ ਵਿੱਚ ਵੀ ਕੀ ਹੈ, ਜਿਹੜਾ ਬੂਟਾ ਹੈਗਾ ਉਹ ਜੰਗਾਲਿਆ ਹੋ ਗਿਆ, ਬੂਟੇ ਦਾ ਕੱਦ ਛੋਟਾ ਰਹਿ ਗਿਆ, ਪੱਤੇ ਉਹਦੇ ਪਾਟ ਗਏ। ਪਰੰਤੂ ਹੈਰਾਨੀ ਦੀ ਗੱਲ ਇਹ ਹੈਗੀ ਹੈ ਕਿ ਇੱਥੇ ਘਾਟ ਇੰਨੀ ਕੁ ਜ਼ਿਆਦਾ ਆ ਗਈ ਕਿ ਜਿਹੜਾ ਬੂਟਾ ਹੈਗਾ ਥੱਲਿਓਂ ਸਾਰਾ ਗਲ ਗਿਆ। ਇੰਨੀ ਜ਼ਿਆਦਾ ਜਿਹੜਾ ਹੈਗਾ zinc ਦੀ ਘਾਟ ਹੈ, ਬਹੁਤ ਜ਼ਿਆਦਾ zinc ਦੀ ਘਾਟ ਹੈ। ਕਿਸਾਨ ਸਾਥੀਓ, ਜਿਹੜੇ ਕਿਸਾਨ ਵੀਰ ਮੇਰੇ, ਕਿਉਂਕਿ ਕੁਝ ਕਿਸਾਨ ਵੀਰ ਬਹੁਤ ਭੋਲੇ ਨੇ, ਤਾਂ ਜਦੋਂ ਵੀ ਤੁਸੀਂ ਖੇਤ 'ਚ ਜਾਓ, ਤੁਹਾਡੇ ਖੇਤ ਦੇ ਵਿੱਚ ਪੱਤਿਆਂ ਦੇ ਉੱਤੇ ਜੰਗਾਲ ਲੱਗਿਆ ਹੋਵੇ ਤੇ ਜੇ ਜਿਵੇਂ ਆਹ ਖੇਤ ਦੇਖ ਰਹੇ ਹੋ, ਧੌੜੀਆਂ ਪੈ ਜਾਣ, ਵੱਡੇ ਵੱਡੀਆਂ ਧੌੜੀਆਂ ਪੈ ਜਾਣ, ਤਾਂ ਉਹ ਮਤਲਬ ਕਿ zinc ਦੀ ਘਾਟ ਹੈ। zinc ਦੇ ਲਈ ਅਸੀਂ ਜਿਹੜੇ ਖੇਤਾਂ 'ਚ zinc ਦੀ ਘਾਟ ਆਉਂਦੀ ਹੈ, ਉੱਥੇ 2-3 ਸਾਲ ਲਗਾਤਾਰ 21% ਵਾਲੀ zinc ਜਿਹੜੀ ਹੈਗੀ ਹੈ 25 ਕਿਲੋ ਜਾਂ 33% ਵਾਲੀ zinc ਜਿਹੜੀ ਹੈਗੀ ਹੈ ਤੁਸੀਂ ਉਹ 15 ਕਿਲੋ ਖੇਤ ਦੇ ਥੱਲੇ ਪਾਇਆ ਕਰੋ। ਤੇ ਜਦੋਂ ਇੱਕ ਵਾਰੀ zinc ਪਾਉਣ ਤੋਂ ਬਾਅਦ ਜੇ ਘਾਟ ਆਈ ਹੈ ਤੇ ਦੁਬਾਰਾ ਤੋਂ ਫੇਰ ਅਸੀਂ ਜਿਹੜਾ ਹੈਗਾ 8-10 ਕਿਲੋ 21% ਵਾਲੀ ਜਾਂ 5-6 ਕਿਲੋ 33% zinc ਦੁਬਾਰਾ ਫੇਰ ਇਹਨਾਂ ਖੇਤਾਂ ਦੇ ਵਿੱਚ ਪਾਉਣੀ ਹੈ ਤੇ ਉੱਪਰਲੇ ਪਾਸੇ zinc ਦਾ ਸਪਰੇਅ ਕਰਨਾ ਹੈ। zinc ਜੋ ਸਾਡੇ ਤਜਰਬੇ ਨੇ ਤੇ ਜੋ ਅਸੀਂ ਹੁਣ ਖੇਤਾਂ ਦੇ ਫੀਡਬੈਕ ਲੈ ਰਹੇ ਹਾਂ, ਠੀਕ ਹੈ। ਕਈ ਵੀਰ ਕਹਿ ਰਹੇ ਕਿ ਯਾਰ ਤੁਸੀਂ ਕੰਪਨੀ ਦਾ ਨਾਮ ਕਿਉਂ ਨਹੀਂ ਲੈਂਦੇ? ਯਾਰ ਮੈਂ ਦੇਖੋ, ਸਾਡਾ ਕੰਮ ਹੈ ਅਵੇਅਰ ਕਰਨ ਦਾ, ਨਾ ਕਿ ਸਾਡਾ ਕੰਮ ਹੈਗਾ ਕਿਸੇ ਕੰਪਨੀ ਦੀ ਬਦਨਾਮੀ ਕਰਨ ਦਾ ਜਾਂ ਕਿਸੇ ਨੂੰ ਲਾਭ ਪਹੁੰਚਾਉਣ ਦਾ। ਹੁਣ ਖੇਤਾਂ ਦੇ ਵਿੱਚ 21 ਜਾਂ 33 ਦੀ ਜਗ੍ਹਾ ਤੇ ਕਈ ਕੁਛ ਪਾਇਆ ਹੁੰਦਾ ਹੈ, ਲੇਕਿਨ ਬੇਨਤੀ ਕਰਦੇ ਹਾਂ ਕਿ ਬਾਰ-ਬਾਰ 21% zinc ਪਾਓ ਜਾਂ 33% ਪਾਓ ਤੇ ਜਦੋਂ ਸਪਰੇਅ ਕਰਨਾ ਉਹ ਵੀ ਆਪਾਂ ਇਹਨਾਂ ਦੇ ਹੀ ਕਰਨਾ ਹੈ। ਜੇ 21% ਵਾਲੀ ਹੈਗੀ ਤਾਂ 1 ਕਿਲੋ ਕਿੱਲੇ ਦੀ ਲੈ ਲਓ, 33% ਵਾਲੀ ਤਾਂ 750 ਗ੍ਰਾਮ ਲੈ ਲਓ, ਨਾਲ ਅੱਧਾ ਕਿਲੋ ਕਲੀ ਦਾ ਪਾਣੀ ਪਾ ਲਓ ਤੇ ਇਹਦਾ ਸਪਰੇਅ ਕਰ ਦਿਓ। ਕਈ ਵੀਰ ਇਹਦੇ ਨਾਲ ਲੋਹਾ ਪਾਉਣ ਲੱਗ ਪੈਣਗੇ। ਇਹਨਾਂ ਖੇਤਾਂ 'ਚ ਲੋਹੇ ਦੀ ਘਾਟ ਨਹੀਂ ਹੈਗੀ। ਲੋਹਾ ਉੱਥੇ ਪਾਉਣਾ ਜਿੱਥੇ ਪੱਤੇ, ਨਵੇਂ ਪੱਤੇ ਜਿਹੜੇ ਹੈਗੇ ਤੁਹਾਡੇ ਪੀਲੇ ਜਾਂ ਚਿੱਟੇ ਹੋ ਰਹੇ ਹੋਣ, ਜਿਵੇਂ ਕਿ ਮੈਂ ਪਹਿਲਾਂ ਬਾਰਡਰ ਵਾਲੀ ਵੀਡੀਓ ਤੁਹਾਨੂੰ ਦਿਖਾਇਆ ਸੀ। ਇਸ ਚੀਜ਼ ਦਾ ਧਿਆਨ ਰੱਖਿਓ।
ਤਾਂ ਬਾਰ-ਬਾਰ ਇਹ ਚੀਜ਼ਾਂ ਦਿਖਾਉਣ ਦਾ ਮਤਲਬ ਤੁਹਾਨੂੰ ਇਹ ਸ਼ੋਅ ਕਰਨਾ ਹੈਗਾ ਹੈ ਕਿ ਜ਼ਮੀਨੀ ਹਕੀਕਤ ਕਿੰਨੀ ਮਾੜੀ ਹੈ, ਕਿਸਾਨ ਦੇ ਝਾੜ ਕਿਉਂ ਨਹੀਂ ਵੱਧਦੇ। ਬਾਰ-ਬਾਰ ਅਸੀਂ ਟੱਕਰਾਂ ਮਾਰਦੇ ਹਾਂ। ਕਈ ਵਾਰੀ ਸਾਨੂੰ ਜਿਹੜੇ ਹੈਗੇ ਕੁਝ ਸਾਡੇ ਯੂਟਿਊਬਰ ਭਰਾ ਹੀ ਨੇ, ਆਪਦੇ ਵੱਲੋਂ ਤਾਂ ਸਹੀ ਕਰਦੇ ਹੋਣਗੇ, ਮੈਂ ਨਹੀਂ ਕਹਿੰਦਾ ਕਿ ਉਹ ਚੋਰ ਠੱਗ ਬੈਠੇ ਨੇ ਸਾਰੇ, ਨਹੀਂ, ਸਿਆਣੇ ਬੰਦੇ ਆ, ਸਿਆਣਾ ਕੰਮ ਕਰਦੇ ਆ, ਪਰੰਤੂ ਕਈ ਵਾਰੀ ਟੈਕਨੀਕਲ ਜਾਣਕਾਰੀ ਨਾ ਹੋਣ ਕਰਕੇ ਫਿਰ ਇੱਥੇ ਪੈਕਟਾਂ ਨੂੰ ਪ੍ਰਮੋਟ ਕਰਨ ਲੱਗ ਪੈਂਦੇ ਤੇ ਪੈਕਟਾਂ ਦਾ ਕੋਈ ਕੰਮ ਨਹੀਂ ਹੁੰਦਾ। ਹੁਣ ਜਿਵੇਂ ਇੱਕ ਵੀਰ ਕਹਿ ਰਹੇ ਆ, ਸਾਡੇ ਤਾਂ ਪੈਕਟ ਬਿਨਾਂ ਪਾਏ ਬਿਨਾਂ ਕੰਮ ਹੀ ਨਹੀਂ ਚੱਲਦਾ। ਜਦੋਂ ਹੁਣ ਇਸ ਖੇਤ ਦੇ ਵਿੱਚ ਤੁਸੀਂ ਕਹੋਗੇ ਪੈਕਟ ਪਾਏ ਬਿਨਾਂ ਕੰਮ ਨਹੀਂ ਚੱਲਦਾ, ਉਹ ਤਾਂ ਇੱਕ ਖੇਤ ਹੈ। ਜਿਵੇਂ ਇਹਦੀ ਟਿਲਰਿੰਗ, ਇਸ ਖੇਤ 'ਚ ਘਾਟ ਬਹੁਤ ਆ ਗਈ, ਬੂਟੇ ਮਰਨੇ ਸ਼ੁਰੂ ਹੋ ਗਏ। ਜਿਹੜੇ ਖੇਤ ਦੇ ਵਿੱਚ ਘਾਟ ਜਿਹੜਾ ਹੈਗਾ ਥੋੜੀ ਘੱਟ ਹੋਏਗੀ, ਕੁਛ ਟਾਈਮ ਬਾਅਦ ਬੂਟੇ ਨੇ ਹਰਾ ਹੋ ਜਾਣਾ, ਜਦੋਂ ਟਿਲਰਿੰਗ ਸਟੇਜ ਅੱਗੇ ਪਾਸ ਅੱਗੇ ਨਿਕਲ ਗਈ, ਲੇਕਿਨ ਝਾੜ ਪੂਰਾ ਨਹੀਂ ਦੇਗਾ। ਤਾਂ ਇਸ ਚੀਜ਼ ਦਾ ਧਿਆਨ ਰੱਖੋ, zinc ਦੀ ਘਾਟ ਹੈ, zinc ਦੀ ਸਪਰੇਅ ਕਰੋ, zinc ਥੱਲੇ ਪਾਓ। ਇਹ ਐਕਚੁਅਲੀ ਬਾਰ-ਬਾਰ ਬਹੁਤ ਖੇਤਾਂ ਦਿੱਕਤ ਆਈ ਹੈ, ਅਗਲੇ ਵਾਰੀ ਤੇ ਦਿੱਕਤ ਨਹੀਂ ਹੋਣੀ ਚਾਹੀਦੀ, ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।